ਤਰਲੋਚਨ ਜੀ, ਕੱਲ ਤੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ। ਪੰਜਾਬ ਨੂੰ ਬੜੀਆਂ ਆਸਾਂ ਨੇ। ਕੀ ਲੱਗਦਾ ਹੈ ਕਿ ਪੰਜਾਬ ਦੇ ਅਸਲ ਮੁੱਦੇ ਜਿਹੜੇ ਨੇ, ਜੇਕਰ ਗੱਲ ਕਰੀਏ ਤਾਂ ਕਿਹੜੇ ਨੇ?
ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ, ਆਪਣੇ ਆਪ 'ਚ ਹੀ ਬੜਾ ਹਿਸਟੋਰੀਕਲ, ਇਤਿਹਾਸਕ ਹੁੰਦਾ, ਕਿਉਂਕਿ ਇਸ ਵਿਧਾਨ ਸਭਾ ਵਿੱਚ ਦੇ ਸੈਸ਼ਨ ਦੌਰਾਨ ਮੁੱਖ ਮੰਤਰੀ, ਮੰਤਰੀ, ਵਿਧਾਇਕ, ਵਿਰੋਧੀ ਧਿਰ ਦੇ ਲੀਡਰ, ਸਪੀਕਰ ਸਾਹਿਬ ਜਿਹੜਾ ਵੀ ਸ਼ਬਦ ਬੋਲਦੇ ਨੇ, ਉਹ ਸਾਰਾ ਰਿਕਾਰਡ ਹੁੰਦਾ। ਜਿਹੜੇ ਚਾਰ ਮੁੱਦੇ ਨੇ, ਬੇਰੁਜ਼ਗਾਰੀ, ਇੰਪਲਾਈ ਦੇ ਇਸ਼ੂ, ਕਿਸਾਨੀ ਦੇ ਇਸ਼ੂ, ਡਰੱਗ ਤੇ ਅਮਨ ਤੇ ਕਾਨੂੰਨ ਦਾ ਮੁੱਦਾ, ਇਹਨਾਂ ਤੇ ਚਰਚਾ ਹੁੰਦੀ ਕਿ ਨਹੀਂ ਹੁੰਦੀ, ਇਹ ਵੱਡਾ ਸਵਾਲ ਹੈ।
ਤਰਲੋਚਨ ਜੀ, ਮੁਲਾਜ਼ਮਾਂ ਦੀ ਜੇਕਰ ਗੱਲ ਕਰੀਏ ਤਾਂ ਬੜੇ ਲੰਮੇ ਸਮੇਂ ਤੋਂ ਇਸ ਸੰਘਰਸ਼ ਕਰ ਰਹੇ ਨੇ। ਇਹਨਾਂ ਦੀਆਂ ਵੀ ਉਮੀਦਾਂ ਜਿਹੜੀਆਂ ਜਾਗੀਆਂ ਹੋਣਗੀਆਂ ਕਿ ਵਿਧਾਨ ਸਭਾ ਦੇ ਵਿੱਚ ਸਾਡੀ ਚਰਚਾ ਹੋ ਸਕਦੀ ਹੈ। ਕੀ ਲੱਗਦਾ ਕਿ ਹੋਏਗਾ ਇਸ ਤੇ?
ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿਹੜਾ ਉਹ 3 ਸਤੰਬਰ ਨੂੰ ਚੰਡੀਗੜ੍ਹ ਸੈਕਟਰ 39 ਚ ਬਹੁਤ ਵੱਡਾ ਪ੍ਰੋਟੈਸਟ ਕਰ ਰਿਹਾ, ਰੈਲੀ ਕਰ ਰਿਹਾ। ਉਸ ਦਿਨ ਉਹ ਰੈਲੀ ਤੋਂ ਬਾਅਦ ਪੰਜਾਬ ਵਿਧਾਨ ਸਭਾ ਵੱਲ ਰੋਸ ਮਾਰਚ ਵੀ ਕਰਨਗੇ। ਸਟਰੀਟ ਕ੍ਰਾਈਮ ਇੰਨਾ ਸੀਰੀਅਸ ਕ੍ਰਾਈਮ ਹੈ। ਪਹਿਲੀ ਗੱਲ ਸੀਰੀਅਸ ਮੈਂ ਇਸ ਲਈ ਕਹਿੰਦਾ ਵੀ ਇਹ ਕ੍ਰਾਈਮ ਤੇ ਜਿਹੜਾ SHO ਹੈ ਜਾਂ DSP ਹੇਠਲੇ ਪੱਧਰ ਤੇ ਅਧਿਕਾਰੀ ਨੇ, ਉਹ ਇਹੋ ਜਿਹੇ ਕ੍ਰਾਈਮ ਤੇ ਪਰਦਾ ਪੋਚਾ ਪਾਉਣ ਦੀ ਕੋਸ਼ਿਸ਼ ਕਰਦੇ ਨੇ।
ਕਿ ਭਾਵੇਂ ਉਹ ਸਦਨ ਦੇ ਵਿੱਚ ਹੋਣ, ਸਾਡੇ ਇੱਥੋਂ ਭੇਜੇ ਗਏ parliment ਦੇ ਵਿੱਚ ਜਿਹੜੇ ਮੈਂਬਰ ਹੁੰਦੇ ਨੇ, ਜਾਂ ਫਿਰ ਜੇ ਅਸੀਂ ਵਿਧਾਨ ਸਭਾ ਦੀ ਇੱਥੇ ਪੰਜਾਬ 'ਚ ਗੱਲ ਕਰੀਏ ਤਾਂ ਇੱਕ ਦੂਜੇ ਨੂੰ ਘੇਰਨ ਦੀ ਬਜਾਏ ਇਹਨਾਂ ਨੂੰ ਮਸਲੇ ਜਿਹੜੇ ਨੇ ਹੱਲ ਕਰਨੇ ਚਾਹੀਦੇ ਨੇ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ, ਭਾਵੇਂ ਸਦਨ ਦੀ ਗੱਲ ਹੋਵੇ, ਵਿਧਾਨ ਸਭਾ ਦੀ ਗੱਲ ਹੋਵੇ, ਇੱਕ ਦੂਜੇ ਨੂੰ ਘੇਰਿਆ ਜਾਂਦਾ ਹੈ ਕਿ ਇੰਜ ਲੱਗਦਾ ਤਸਵੀਰ ਦੇਖਣ ਨੂੰ ਕਿ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਿਤੇ ਸਿਰ ਜੋੜ ਕੇ ਮਸਲੇ ਹੱਲ ਕਰਨ ਦੀ ਗੱਲ ਘੱਟ ਹੁੰਦੀ ਹੈ।
ਡਰੱਗ ਦਾ ਕੋਹੜ ਜਿਹੜਾ ਆ, ਇਹ ਲਗਾਤਾਰ ਵੱਧਦਾ ਜਾ ਰਿਹਾ ਹੈ। ਭਾਵੇਂ ਜ਼ਿੰਮੇਵਾਰੀ ਠੀਕ ਹੈ, ਭਾਵੇਂ ਅੱਜ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਕਿਸੇ ਵੇਲੇ ਬਾਦਲ ਦੀ ਸਰਕਾਰ ਸੀ, ਕਿਸੇ ਵੇਲੇ ਕੈਪਟਨ ਦੀ ਸਰਕਾਰ ਸੀ, ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ, ਪਰ ਵਿਰੋਧੀ ਧਿਰ ਦੀਆਂ ਵੀ ਬਰਾਬਰ ਦੀਆਂ ਜ਼ਿੰਮੇਵਾਰੀਆਂ ਨੇ।
ਪੰਜਾਬ ਵਿਧਾਨ ਸਭਾ ਦਾ ਸੈਸ਼ਨ 2 ਤੋਂ 4 ਸਤੰਬਰ ਤੱਕ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਸਾਰੇ ਪੰਜਾਬ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਪੰਜਾਬ ਦੇ ਲਈ ਕਿਹੜਾ ਨਵਾਂ ਫੈਸਲਾ ਜਿਹੜਾ ਸਾਹਮਣੇ ਆਵੇਗਾ। ਅੱਜ ਇਸੇ ਤੇ ਅਸੀਂ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਹੋਣਗੇ ਦਾ summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ। ਤਰਲੋਚਨ ਜੀ, ਕੱਲ ਤੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ। ਪੰਜਾਬ ਨੂੰ ਬੜੀਆਂ ਆਸਾਂ ਨੇ। ਕੀ ਲੱਗਦਾ ਕਿ ਪੰਜਾਬ ਦੇ ਅਸਲ ਮੁੱਦੇ ਜਿਹੜੇ ਨੇ, ਜੇਕਰ ਗੱਲ ਕਰੀਏ ਤਾਂ ਕਿਹੜੇ ਨੇ?
ਦੇਖੋ, ਪੰਜਾਬ ਦੇ ਅਸਲ ਮੁੱਦੇ ਤੇ ਕਈ ਨੇ, ਪਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਪੰਜਾਬ ਵਿਧਾਨ ਸਭਾ ਦਾ ਜਦੋਂ ਸੈਸ਼ਨ ਸ਼ੁਰੂ ਹੁੰਦਾ, ਜਦੋਂ ਵਿਧਾਨ ਸਭਾ ਦੇ ਗੇਟ ਦਰਵਾਜ਼ੇ ਖੁੱਲ੍ਹਦੇ ਨੇ, ਤੇ ਉਦੋਂ ਪੰਜਾਬ ਦੇ ਕਰੋੜਾਂ ਲੋਕਾਂ ਨੂੰ ਆਪੋ ਆਪਣੀਆਂ ਮੰਗਾਂ, ਆਪੋ ਆਪਣੇ ਜਿਹੜੇ ਇਸ਼ੂ ਨੇ ਉਹਦੇ ਨਾਲ ਸੰਬੰਧਿਤ ਵੱਡੀਆਂ ਆਸਾਂ ਹੁੰਦੀਆਂ ਨੇ ਵੀ ਜਿਹੜੇ 117 ਵਿਧਾਨ ਸਭਾ ਹਲਕਿਆਂ ਚੋਂ ਵਿਧਾਇਕ ਜਿੱਤ ਕੇ ਉਹਨਾਂ ਨੇ ਭੇਜੇ ਆ ਵਿਧਾਨ ਸਭਾ 'ਚ, ਉਹ ਸਾਡੀ ਗੱਲ ਕਰਨਗੇ, ਉਹ ਸਾਡੇ ਪੰਜਾਬ ਦੀ ਗੱਲ ਕਰਨਗੇ, ਉਹ ਪੰਜਾਬ ਦੇ ਦੁਖਾਂਤਾਂ ਤੇ ਚਰਚਾ ਕਰਨਗੇ, ਉਹ ਪੰਜਾਬ ਦੇ ਜਿਹੜੇ ਵੱਡੇ ਮਸਲੇ ਨੇ ਉਹਨਾਂ ਤੇ ਚਰਚਾ ਕਰਕੇ ਤੇ ਕੋਈ ਹੱਲ ਕੱਢਣਗੇ। ਔਰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਆਪਣੇ ਆਪ 'ਚ ਹੀ ਬੜਾ ਹਿਸਟੋਰੀਕਲ, ਇਤਿਹਾਸਕ ਹੁੰਦਾ, ਕਿਉਂਕਿ ਇਸ ਵਿਧਾਨ ਸਭਾ ਵਿੱਚ ਦੇ ਸੈਸ਼ਨ ਦੌਰਾਨ ਮੁੱਖ ਮੰਤਰੀ, ਮੰਤਰੀ, ਵਿਧਾਇਕ, ਵਿਰੋਧੀ ਧਿਰ ਦੇ ਲੀਡਰ, ਸਪੀਕਰ ਸਾਹਿਬ ਜਿਹੜਾ ਵੀ ਸ਼ਬਦ ਬੋਲਦੇ ਨੇ ਉਹ ਸਾਰਾ ਰਿਕਾਰਡ ਹੁੰਦਾ, ਉਹ ਪੰਜਾਬ ਦੀ ਹਿਸਟਰੀ ਬਣ ਜਾਂਦੀ। ਭਾਵੇਂ ਅੱਜ ਤੋਂ 500 ਸਾਲ ਬਾਅਦ ਤੁਸੀਂ ਫਰੋਲ ਲਓ ਵਰਕੇ, ਪਤਾ ਲੱਗ ਜਾਊਗਾ ਵੀ ਇਸ ਸੈਸ਼ਨ 'ਚ ਇਹ ਫਲਾਣੇ ਮੰਤਰੀ ਨੇ, ਮੁੱਖ ਮੰਤਰੀ ਨੇ, ਸਪੀਕਰ ਨੇ, ਵਿਰੋਧੀ ਧਿਰ ਦੇ ਲੀਡਰ ਨੇ, ਫਲਾਣੇ ਵਿਧਾਇਕ ਨੇ ਕੀ ਬੋਲਿਆ ਸੀ। ਸੋ ਇਹ ਆਪਣੇ ਆਪ 'ਚ ਇੱਕ ਹਿਸਟਰੀ ਹੁੰਦੀ ਹੈ, ਇਤਿਹਾਸ ਦਾ ਇੱਕ ਹਿੱਸਾ ਬਣ ਜਾਂਦਾ, ਜਿਹਦੇ ਕਰਕੇ ਇਹ ਆਪਣੇ ਆਪ 'ਚ ਇਹਦਾ ਬਹੁਤ ਵੱਡਾ ਮਹੱਤਵ ਹੈ। ਦੂਸਰੀ ਗੱਲ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੱਦਣ ਦਾ ਮਤਲਬ ਹੈ ਇੱਕ ਦਿਨ ਦਾ 70 ਲੱਖ ਰੁਪਈਆ ਖਰਚਣਾ। ਇੱਕ ਦਿਨ ਦੇ ਵਿਧਾਨ ਸਭਾ ਦੇ ਸੈਸ਼ਨ ਤੇ 70 ਲੱਖ ਰੁਪਈਆ ਖਰਚ ਹੁੰਦਾ। ਉਹ ਇਸ ਜਿਹੜੇ ਸਮੂਹ ਵਿਧਾਇਕ ਨੇ, ਮੰਤਰੀ ਨੇ, ਉਹਨਾਂ ਦੇ ਟੀਏਡੀਏ, ਉਹਨਾਂ ਦੇ ਹੋਰ ਸਾਰੇ ਖਾਣੇ ਪਾਣੇ ਦੇ ਸਬੰਧ ਦੇ ਖਰਚੇ। ਇਸੇ ਤਰ੍ਹਾਂ 150 ਤੋਂ ਲੈ ਕੇ 175 ਤੱਕ ਮੀਡੀਆ ਦੇ ਜਿਹੜੇ ਪ੍ਰਤੀਨਿਧ ਨੇ ਉਹ ਵੀ ਮੌਕੇ ਤੇ ਵਿਧਾਨ ਸਭਾ ਦੀ ਗੈਲਰੀਆਂ 'ਚ ਜਾਂ ਬਾਹਰ ਖੜ੍ਹ ਕੇ ਉਹਨੂੰ ਕਵਰ ਕਰਦੇ ਨੇ। ਔਰ ਸਾਰੇ ਪੰਜਾਬ ਦਾ ਮੀਡੀਆ ਜਿਹੜਾ ਆ ਉਹ ਭਾਵੇਂ ਨਿਊ ਰੂਮ 'ਚ ਜਿੱਥੇ ਆ, ਉਹਦੀ ਅੱਖ ਜਿਹੜੀ ਵਿਧਾਨ ਸਭਾ ਤੇ ਟਿਕੀ ਹੁੰਦੀ ਹੈ। ਸੋ ਵਿਧਾਨ ਸਭਾ ਦਾ ਜਦੋਂ ਸੈਸ਼ਨ ਸ਼ੁਰੂ ਹੁੰਦਾ, ਕਿਉਂਕਿ ਇਹਨੂੰ ਕਿਹਾ ਜਾਂਦਾ ਇਹ ਪੰਜਾਬ ਦਾ ਕਾਨੂੰਨੀ ਘਾੜਾ ਆ, ਸਾਰੇ ਕਾਨੂੰਨ ਵੀ ਉੱਥੇ ਬਣਨੇ, ਤੇ ਜੇ ਸਿੱਧੇ ਸ਼ਬਦਾਂ ਕਹੋ ਕਿਸਮਤ ਘਾੜਾ ਆ। ਪੰਜਾਬ ਦੀ ਕਿਸਮਤ ਸਾਰੀ ਜਿਹੜੀ ਹੈ ਪੰਜਾਬ ਵਿਧਾਨ ਸਭਾ ਦੇ ਉਸ ਗਲਿਆਰੇ ਵਿੱਚ ਜਿਹੜੀ ਘੜੀ ਜਾਣੀ ਹੈ, ਕਿਉਂਕਿ ਸਾਰੇ ਅਹਿਮ ਬਿੱਲ, ਕੋਈ ਕਾਨੂੰਨ, ਕੋਈ ਵੱਡਾ ਫੈਸਲਾ ਜਿਹੜਾ ਉਹ ਵਿਧਾਨ ਸਭਾ ਹੀ ਅਥਾਰਟੀ ਹੈ, ਉੱਥੇ ਹੀ ਫਾਈਨਲ ਹੁੰਦਾ। ਸੋ 2 ਤੋਂ 4 ਸਤੰਬਰ ਤੱਕ ਵਿਧਾਨ ਸਭਾ ਦਾ ਸੈਸ਼ਨ ਚੱਲੇਗਾ। ਭਾਵੇਂ 2 ਤਰੀਕ ਨੂੰ ਸ਼ਰਧਾਂਜਲੀਆਂ ਹੋਣਗੀਆਂ, ਜਿਹੜੇ ਪਿਛਲੇ ਸਮੇਂ 'ਚ ਵੱਡੀਆਂ ਸ਼ਖਸੀਅਤਾਂ ਚਲਾਣਾ ਕਰ ਗਈਆਂ, ਸ਼ਰਧਾਂਜਲੀਆਂ ਦੇ ਕੇ ਤੇ ਸਮਾਪਤ ਹੋ ਜਾਊਗਾ, ਦੁਪਹਿਰ 2 ਵਜੇ ਸ਼ੁਰੂ ਹੋਣਾ। ਪਰ 3 ਤੇ 4 ਦਿਨ ਦੀ ਬਹੁਤ ਮਹੱਤਤਾ, ਉਹਦੇ 'ਚ ਬਹੁਤ ਅਹਿਮ ਬਿੱਲ ਆ ਰਹੇ ਨੇ। ਪਰ ਜਿਵੇਂ ਤੁਸੀਂ ਦੱਸਿਆ ਵੀ ਪੰਜਾਬ ਦੇ ਮੁੱਦੇ, ਆਮ ਜਿਹੜੇ ਪੰਜਾਬੀਆਂ ਨਾਲ ਗੱਲ ਕਰੋ, 4-5 ਮੁੱਦੇ ਬਹੁਤ ਮੁੱਖ ਤੌਰ ਤੇ ਆਉਂਦੇ। ਇੱਕ ਤੇ ਆਪਾਂ ਜੇ ਪਹਿਲਾਂ ਲੈ ਲਈਏ ਇਹ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਪਿਛਲੇ ਸਮੇਂ ਤੋਂ ਬਹੁਤ ਸੰਘਰਸ਼ੀਲ ਨੇ, ਲਗਾਤਾਰ ਸਰਕਾਰ ਨਾਲ ਮੀਟਿੰਗਾਂ ਹੋ ਰਹੀਆਂ ਨੇ, ਰੈਲੀਆਂ ਧਰਨੇ ਚੱਲ ਰਹੇ ਨੇ। ਇੱਕ ਇਹ ਵੱਡਾ ਇਸ਼ੂ ਹੋਊਗਾ ਵੀ ਕੀ ਵਿਧਾਨ ਸਭਾ ਦੇ ਸੈਸ਼ਨ 'ਚ ਪੰਜਾਬ ਦੇ ਮੁੱਦਿਆਂ ਤੇ, ਮੁਲਾਜ਼ਮਾਂ ਦੇ ਮੁੱਦਿਆਂ ਤੇ ਕੋਈ ਚਰਚਾ ਹੋਊਗੀ।
ਹੋਊਗੀ।
ਇਸੇ ਤਰ੍ਹਾਂ ਦੂਸਰਾ ਮੁੱਦਾ ਬੜਾ ਜਿਹੜਾ ਚਰਚਿਤ ਅੱਜ ਕੱਲ੍ਹ, ਜਿਹੜਾ ਅਮਨ ਤੇ ਕਾਨੂੰਨ ਦੀ ਸਥਿਤੀ ਹੈ, ਉਹਦੇ 'ਚ ਖਾਸ ਕਰਕੇ ਦੋ ਤਿੰਨ ਮੁੱਦੇ ਨੇ ਜਿਹਨੂੰ ਲੈ ਕੇ ਪੰਜਾਬ ਦੇ ਲੋਕ ਪਰੇਸ਼ਾਨ ਨੇ, ਕੀ ਇਹਦੇ ਤੇ ਚਰਚਾ ਹੋਊਗੀ? ਡਰੱਗ ਇੱਕ ਬਹੁਤ ਵੱਡਾ ਦੁਖਾਂਤ ਹੈ ਪੰਜਾਬ ਦਾ, ਇਹ ਕੀ ਉਹਦੇ ਤੇ ਚਰਚਾ ਹੋਊਗੀ? ਇਸੇ ਤਰ੍ਹਾਂ ਬੇਰੁਜ਼ਗਾਰੀ ਮੁੱਦੇ, ਕਿਸਾਨ ਵੀ ਜਿਹੜੇ ਨੇ ਵੱਡੀ ਗਿਣਤੀ 'ਚ ਉਹਨਾਂ ਨੇ ਅੱਜ ਹੀ ਮੋਰਚੇ ਲਾਤੇ ਨੇ, ਉਹਨਾਂ ਦੇ ਮੁੱਦੇ ਵੀ ਬਹੁਤ ਵੱਡੇ ਨੇ।
ਜੀ।
ਪਰ ਇਹ ਜਿਹੜੇ ਚਾਰ ਮੁੱਦੇ ਨੇ, ਬੇਰੁਜ਼ਗਾਰੀ, ਇੰਪਲਾਈ ਦੇ ਇਸ਼ੂ, ਕਿਸਾਨੀ ਦੇ ਇਸ਼ੂ, ਡਰੱਗ ਤੇ ਜਿਹੜਾ ਆਪਣਾ ਇੱਕ ਆ ਗਿਆ ਅਮਨ ਤੇ ਕਾਨੂੰਨ ਦਾ ਮੁੱਦਾ, ਇਹਨਾਂ ਤੇ ਚਰਚਾ ਹੁੰਦੀ ਕਿ ਨਹੀਂ ਹੁੰਦੀ, ਇਹ ਵੱਡਾ ਸਵਾਲ ਹੈ। ਪਰ ਇਹ ਮੁੱਦੇ ਜਿਹੜੇ ਬੜੇ ਚਰਚਿਤ ਨੇ।
ਤਰਲੋਚਨ ਜੀ, ਮੁਲਾਜ਼ਮਾਂ ਦੀ ਜੇਕਰ ਗੱਲ ਕਰੀਏ ਤਾਂ ਬੜੇ ਲੰਮੇ ਸਮੇਂ ਤੋਂ ਇਸ ਸੰਘਰਸ਼ ਕਰ ਰਹੇ ਨੇ, ਇਹਨਾਂ ਦੀਆਂ ਵੀ ਉਮੀਦਾਂ ਜਿਹੜੀਆਂ ਜਾਗੀਆਂ ਹੋਣਗੀਆਂ ਕਿ ਵਿਧਾਨ ਸਭਾ ਦੇ ਵਿੱਚ ਸਾਡੀ ਚਰਚਾ ਹੋ ਸਕਦੀ ਹੈ। ਕੀ ਲੱਗਦਾ ਕਿ ਹੋਏਗਾ ਇਸ ਤੇ ਕੋਈ?
ਦੇਖੋ, ਜਦੋਂ ਵੀ ਮੁਲਾਜ਼ਮ ਜਿਹੜੇ ਨੇ, ਜਦੋਂ ਦੋ ਪੰਜਾਬ 'ਚ ਕੀ ਕਵਾਂਗੇ ਆਪਾਂ ਪ੍ਰਕਿਰਿਆ ਚੱਲਦੀਆਂ ਨੇ, ਇੱਕ ਕੋਈ ਇਲੈਕਸ਼ਨ ਹੁੰਦੀ ਹੈ, ਉਦੋਂ ਮੁਲਾਜ਼ਮ ਬਹੁਤ ਐਕਟਿਵ ਹੁੰਦੇ ਵੀ ਸਰਕਾਰ ਤੇ ਥੋੜਾ ਪ੍ਰੈਸ਼ਰ ਪਵੇ, ਸਾਡੀ ਗੱਲ ਮੰਨੀ ਜਾਵੇ।
ਜੀ।
ਦੂਸਰਾ, ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਤੇ ਫਿਰ ਉਸ ਦੌਰਾਨ ਮੁਲਾਜ਼ਮ ਜਥੇਬੰਦੀਆਂ ਯਤਨ ਕਰਦੀਆਂ ਨੇ ਵੀ ਉਹ ਕਿਸੇ ਤਰ੍ਹਾਂ ਦੀ ਰੈਲੀ, ਪ੍ਰਦਰਸ਼ਨ, ਕੋਈ ਇੱਦਾਂ ਦਾ ਇਕੱਠ ਕਰਨ ਵੀ ਉਹਨਾਂ ਦਾ ਇੰਪੈਕਟ ਪੰਜਾਬ ਵਿਧਾਨ ਸਭਾ ਦੇ ਅੰਦਰ ਪਵੇ, ਕੋਈ ਵਿਰੋਧੀ ਧਿਰ ਦਾ ਲੀਡਰ ਬੋਲੇ, ਕੋਈ ਵਿਧਾਇਕ ਬੋਲੇ ਜਾਂ ਕੋਈ ਸੱਤਾਧਾਰੀਆਂ ਵੱਲੋਂ ਕੋਈ ਬੋਲੇ ਵੀ ਯਾਰ ਮੁਲਾਜ਼ਮ ਸੜਕਾਂ ਤੇ ਤੁਰੇ ਫਿਰਦੇ, ਉਹਨਾਂ ਦੀ ਕੋਈ ਗੱਲ ਸੁਣੀ ਜਾਵੇ। ਸੋ ਉਹਨੂੰ ਲੈ ਕੇ ਇੱਕ ਤੇ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿਹੜਾ ਉਹ 3 ਸਤੰਬਰ ਨੂੰ ਚੰਡੀਗੜ੍ਹ ਸੈਕਟਰ 39 'ਚ ਬਹੁਤ ਵੱਡਾ ਪ੍ਰੋਟੈਸਟ ਕਰ ਰਿਹਾ, ਰੈਲੀ ਕਰ ਰਿਹਾ। ਔਰ ਜਿਵੇਂ ਉਹਨਾਂ ਦੇ ਫਰੰਟ ਦੇ ਕੋਆਰਡੀਨੇਟਰ ਨੇ ਸਤੀਸ਼ ਰਾਣਾ, ਉਹਨਾਂ ਨੇ ਜੋ ਜਾਣਕਾਰੀ ਦਿੱਤੀ ਹੈ ਵੀ ਉਸ ਦਿਨ ਉਹ ਰੈਲੀ ਤੋਂ ਬਾਅਦ ਪੰਜਾਬ ਵਿਧਾਨ ਸਭਾ ਵੱਲ ਰੋਸ ਮਾਰਚ ਵੀ ਕਰਨਗੇ।
ਜੀ।
ਹੁਣ ਇਸ ਦੌਰਾਨ ਸਰਕਾਰ ਉਹਨਾਂ ਨੂੰ ਬੁਲਾਉਂਦੀ ਹੈ, ਨਹੀਂ ਬੁਲਾਉਂਦੀ, ਕੋਈ ਕਿਸੇ ਤਰ੍ਹਾਂ ਦਾ ਪੁਲਿਸ ਨਾਲ ਟਕਰਾਅ ਹੁੰਦਾ, ਇਹ ਤੇ ਉਸੇ ਦਿਨ ਹੀ ਪਤਾ ਲੱਗੂਗਾ।
ਜੀ।
ਇਸੇ ਤਰ੍ਹਾਂ ਇੱਕ ਮਨਿਸਟੀਰੀਅਲ ਸਰਵਿਸ ਯੂਨੀਅਨ ਹੈ ਜਿਹਦੀ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਜੇ ਮੁਲਾਜ਼ਮ ਜਥੇਬੰਦੀ ਕਿਸੇ ਨਾਲ ਖੁੱਲ੍ਹ ਕੇ ਮੀਟਿੰਗ ਕੀਤੀ ਸੀ ਤੇ ਮਨਿਸਟੀਰੀਅਲ ਯੂਨੀਅਨ ਨਾਲ ਕੀਤੀ ਸੀ ਪਿਛਲੇ ਸਾਲ 18 ਦਸੰਬਰ ਨੂੰ। ਜਥੇਬੰਦੀ ਵੀ ਬੜੀ ਉਬਲੀ ਪਈ ਹੈ ਕਿਉਂਕਿ 1 ਜੁਲਾਈ ਨੂੰ ਹੁਣ ਜਦੋਂ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਚੋਣ ਹੋਈ ਸੀ, ਉਦੋਂ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਉਹਨਾਂ ਨਾਲ ਮੀਟਿੰਗ ਕਰਕੇ ਭਰੋਸਾ ਦਿੱਤਾ ਹੈ ਵੀ ਚੋਣਾਂ ਤੋਂ ਬਾਅਦ ਮੀਟਿੰਗ ਕਰਕੇ ਤੁਹਾਡੇ ਮਸਲੇ ਹੱਲ ਕਰਾਂਗੇ, ਪਰ ਫਿਲਹਾਲ ਉਹਨਾਂ ਨਾਲ ਕੋਈ ਮੀਟਿੰਗ ਨਹੀਂ ਹੋਈ।
ਜੀ।
ਇੱਕ CM ਨੇ ਕਮੇਟੀਆਂ ਵੀ ਬਣਾਈਆਂ ਸੀ ਮਨਿਸਟੀਰੀਅਲ ਸਰਵਿਸ ਯੂਨੀਅਨ ਦੀਆਂ ਮੰਗਾਂ ਲਈ, ਉਹਦੀਆਂ ਭਾਵੇਂ ਇੱਕ ਦੋ ਮੀਟਿੰਗਾਂ ਯੂਨੀਅਨ ਦੀ leadership ਨਾਲ ਹੋਈਆਂ ਨੇ, ਪਰ ਜਿਵੇਂ ਉਹਨਾਂ ਦੇ ਪ੍ਰਧਾਨ ਦੱਸਦੇ ਨੇ ਅਮਰੀਕ ਸਿੰਘ ਸੰਧੂ ਵੀ ਫਿਲਹਾਲ ਉਹਨਾਂ ਦੇ ਪੱਲੇ ਕੱਖ ਨਹੀਂ ਪਿਆ, ਉਹ ਵੀ ਬਹੁਤ ਗੁੱਸੇ 'ਚ ਨੇ।
ਕੱਖ ਨਹੀਂ।
ਇਸੇ ਤਰ੍ਹਾਂ ਇੱਕ DC ਦਫ਼ਤਰ ਮੁਲਾਜ਼ਮ ਯੂਨੀਅਨ ਹੈ, ਉਹਨੇ ਬੜਾ ਸਖਤ ਕਦਮ ਚੱਕਿਆ ਹੈ। 5 ਸਤੰਬਰ ਤੋਂ 10 ਸਤੰਬਰ ਤੱਕ ਉਹਨਾਂ ਨੇ ਹੜਤਾਲ ਦਾ ਐਲਾਨ ਕਰ ਦਿੱਤਾ। ਉਹਨਾਂ ਦੀਆਂ ਕੁਝ ਆਪਣੀਆਂ ਕੇਡਰ ਦੀਆਂ ਮੰਗਾਂ ਨੇ, ਜਿਹਦੇ ਵਿੱਚ ਮੁੱਖ ਤੌਰ ਤੇ ਉਹ ਇਹ ਕਹਿੰਦੇ ਨੇ ਵੀ ਸਰਕਾਰ ਨੇ, ਪਿਛਲੀਆਂ ਸਰਕਾਰਾਂ ਨੇ ਕਈ ਸਬ ਡਿਵੀਜ਼ਨਾਂ ਨਵੀਆਂ ਬਣਾਈਆਂ ਤੇ ਪਰ ਉਹਨਾਂ ਨੂੰ ਕੋਈ ਨਵਾਂ ਮੁਲਾਜ਼ਮ ਨਹੀਂ ਦਿੱਤਾ, ਨਵੀਆਂ ਪੋਸਟਾਂ ਨਹੀਂ ਸਿਰਜੀਆਂ, ਪਹਿਲੇ ਪੁਰਾਣੇ ਮੁਲਾਜ਼ਮਾਂ ਤੇ ਬੋਝ ਪਿਆ ਤੇ ਉਹ ਬਹੁਤ ਪਰੇਸ਼ਾਨ ਨੇ। ਇੱਦਾਂ ਦੀਆਂ ਉਹਨਾਂ ਦੀਆਂ ਕਈ ਮੰਗਾਂ ਨੇ।
ਜੀ।
ਇਸੇ ਤਰ੍ਹਾਂ ਸਕੱਤਰੇਤ ਦੇ ਮੁਲਾਜ਼ਮ, ਉਹ ਵੀ ਬਹੁਤ ਤੱਤੇ ਹੋਏ ਫਿਰਦੇ ਨੇ, ਸਕੱਤਰੇਤ 'ਚ ਰੈਲੀਆਂ ਪ੍ਰਦਰਸ਼ਨ ਕਰ ਰਹੇ ਨੇ, ਉਹਨਾਂ ਨੂੰ ਵੀ ਕਿਵੇਂ ਕੀ ਕੋਈ ਸੈਸ਼ਨ 'ਚ ਸ਼ਾਂਤ ਕੀਤਾ ਜਾਊਗਾ। ਤੇ ਨਾਲ ਦੀ ਨਾਲ ਇਹ ਜਾਣਕਾਰੀ ਜੋ ਮਿਲੀ ਹੈ ਵੀ ਇਸ ਸਾਰੇ ਨੂੰ ਲੈ ਕੇ ਇੱਕ ਪਾਸੇ ਤੇ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਜਿਹੜਾ ਹੈ ਉਹ ਸਾਂਝੇ ਤੌਰ ਤੇ ਲੜਾਈ ਲੜ ਰਿਹਾ ਸਾਂਝੀਆਂ ਮੰਗਾਂ ਦੀ, ਦੂਸਰੇ ਪਾਸੇ ਪੰਜਾਬ ਸਕੱਤਰ staff association, ministerial service union ਤੇ ਨਾਲ ਦੀ ਨਾਲ ਜਿਹੜੇ ਡਾਇਰੈਕਟੋਰੇਟ ਦੇ ਮੁਲਾਜ਼ਮ ਨੇ ਚੰਡੀਗੜ੍ਹ ਮੋਹਾਲੀ ਬੈਠੇ, ਉਹ ਵੀ ਕੋਈ ਸਾਂਝਾ ਜਿਵੇਂ ਪਹਿਲੋਂ ਸੀ ਮੁਲਾਜ਼ਮ ਮੰਚ, ਕੋਈ ਇੱਦਾਂ ਦਾ ਮੰਚ ਬਣਾ ਕੇ ਤੇ ਸੰਘਰਸ਼ ਦੇ ਰਾਹ ਪੈਣਾ ਚਾਹੁੰਦੇ ਨੇ।
ਜੀ।
ਪਰ ਸਵਾਲ ਇਹ ਪੈਦਾ ਹੁੰਦਾ ਵੀ ਕੀ ਵਿਧਾਨ ਸਭਾ ਦੇ ਸੈਸ਼ਨ 'ਚ ਤਿੰਨ ਜਿਹੜੀਆਂ DA ਦੀਆਂ ਕਿਸ਼ਤਾਂ ਪੈਂਡਿੰਗ ਨੇ ਉਹਦੇ ਤੇ ਚਰਚਾ ਹੋਊਗੀ? ਕੀ ਜਿਹੜਾ 5.5 ਸਾਲ ਦਾ ਏਰੀਅਰ ਪੈਂਡਿੰਗ ਆ ਛੇਵੇਂ ਤਨਖਾਹ ਕਮਿਸ਼ਨ ਦਾ, ਉਹਦੇ ਤੇ ਚਰਚਾ ਹੋਊਗੀ? ਕੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਮੁੱਦੇ ਤੇ ਚਰਚਾ ਹੋਊਗੀ? ਕਿਉਂਕਿ ਯੂਨੀਅਨ ਇਹ ਕਹਿੰਦੀਆਂ ਨੇ ਵੀ ਆਮ ਆਦਮੀ ਪਾਰਟੀ ਨੇ ਸਾਨੂੰ ਇਹ ਗਰੰਟੀ, ਇਹ ਭਰੋਸਾ ਦਿੱਤਾ ਸੀ ਵੀ ਜੇ ਸਾਡੀ ਸਰਕਾਰ ਬਣ ਗਈ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਕੀ ਸਭ ਤੋਂ ਵੱਡਾ ਮੈਂ ਕਹਿੰਦਾ ਦੁਖਾਂਤ ਭਰਿਆ ਜਿਹੜਾ ਵਰਗ ਆ, ਠੇਕੇ ਤੇ ਆਊਟਸੋਰਸ ਤੇ ਜਿਹੜੇ ਮੁਲਾਜ਼ਮ ਨੇ, ਜਿਨ੍ਹਾਂ ਨੂੰ ਨਿਗੂਣੀਆਂ ਤਨਖਾਹਾਂ ਮਿਲਦੀਆਂ ਨੇ, ਜਿਨ੍ਹਾਂ ਨੂੰ ਕੋਈ ਉਹਨਾਂ ਦੀ ਜੌਬ ਸਿਕਿਉਰਿਟੀ ਨਹੀਂ ਗੀ, ਬੜੇ ਚਿਰ ਦੇ ਸੰਘਰਸ਼ ਕਰ ਰਹੇ ਨੇ, ਕੀ ਉਹਨਾਂ ਨੂੰ ਰੈਗੂਲਰ ਕਰਨ ਦਾ ਕੋਈ ਮੁੱਦਾ ਆਊਗਾ? ਇੱਕ ਹੋਰ ਬੜੀ ਡਿਸਪੈਰਿਟੀ ਹੋਈ ਹੈ ਵੀ 17 ਜੁਲਾਈ 2020 ਤੋਂ ਬਾਅਦ ਜਿਹੜੇ ਭਰਤੀ ਹੋਏ ਮੁਲਾਜ਼ਮ ਨੇ ਉਹਨਾਂ ਤੇ ਕੇਂਦਰੀ ਤਨਖਾਹ ਸਕੇਲ ਲਾਤਾ, ਉਹ ਲੜ ਰਹੇ ਨੇ, ਸੰਘਰਸ਼ ਕਰ ਰਹੇ ਨੇ ਵੀ ਪੰਜਾਬ ਸਕੇਲ ਸਾਨੂੰ ਵੀ ਦਿਓ। ਜੇ 17 ਜੁਲਾਈ 2020 ਤੋਂ ਪਹਿਲਿਆਂ ਨੂੰ ਪੰਜਾਬ ਸਕੇਲ ਮਿਲਦਾ ਤੇ ਉਹਨਾਂ ਨੂੰ ਕਿਉਂ ਨਾ ਮਿਲੇ?
ਜੀ।
ਉਹ ਵੀ ਇੱਕ ਵੱਡਾ ਮੁੱਦਾ ਹੈ। ਪੈਨਸ਼ਨਰ ਜਿਨ੍ਹਾਂ ਨੂੰ ਬਾਬੇ ਮੁਲਾਜ਼ਮ ਕਿਹਾ ਜਾਂਦਾ, 2.59 ਅੰਕ ਨਾਲ ਸੋਧ ਕਰਨ ਦੀ ਗੱਲ, ਹੋਰ ਕਈ ਮੰਗਾਂ ਉਹਨਾਂ ਦੀਆਂ ਜਿਹੜੀਆਂ ਪੈਂਡਿੰਗ ਨੇ। ਇਸੇ ਤਰ੍ਹਾਂ 15-15 ਦਾ ਲੈਟਰ ਰੱਦ ਕਰਨ ਦੀ ਗੱਲ, ਇਹ ਸਾਰੀਆਂ ਮੰਗਾਂ ਜਿਹੜੀਆਂ ਨੇ ਇਹਨਾਂ 'ਚ ਬਹੁਤੀਆਂ ਮੰਗਾਂ ਤੇ ਪਿਛਲੀ ਕੈਪਟਨ ਸਰਕਾਰ ਤੋਂ ਹੀ ਪੈਂਡਿੰਗ ਨੇ। ਕੀ ਇਸ ਸੈਸ਼ਨ ਵਿੱਚ ਇਹ ਚਰਚਾ ਹੋਊਗੀ? ਇਹਦੇ ਤੇ 7 ਲੱਖ ਮੁਲਾਜ਼ਮ ਤੇ ਪੈਨਸ਼ਨਰ ਅੱਖ ਟਿਕਾਈ ਬੈਠੇ ਨੇ ਵੀ 2 ਤੇ 3 ਸਤੰਬਰ ਨੂੰ ਕੀ ਵਿਧਾਨ ਸਭਾ ਦੇ ਅੰਦਰ ਕੋਈ ਵਿਧਾਇਕ ਕੋਈ ਵਿਰੋਧੀ ਧਿਰ ਦਾ ਲੀਡਰ ਜਾਂ ਕੋਈ ਹੋਰ ਸੱਤਾਧਾਰੀ ਧਿਰ ਦਾ ਵਿਧਾਇਕ ਕੀ ਉਹਨਾਂ ਦਾ ਦੁੱਖ ਉੱਥੇ ਫਰੋਲੇਗਾ? ਉਹਨਾਂ ਦੀ ਪੂਰੀ ਅੱਖ ਜਿਹੜੀ ਹੈ ਸੈਸ਼ਨ ਤੇ ਲੱਗੀ ਹੈ।
ਜੀ ਤਰਲੋਚਨ ਜੀ, ਅੱਗੇ ਅਮਨ ਕਾਨੂੰਨ ਦੀ ਵਿਵਸਥਾ ਨੂੰ ਲੈ ਕੇ ਪੰਜਾਬ ਦੀ ਜੇਕਰ ਗੱਲ ਕੀਤੀ ਜਾਏ, ਆਏ ਦਿਨ ਅਸੀਂ ਖਬਰਾਂ ਨਸ਼ਰ ਕਰਦੇ ਹਾਂ, ਕਿਤੇ ਗੋਲੀकांड ਹੁੰਦੇ ਨੇ ਜਾਂ ਕਿਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਕਿ ਇਸ ਤੇ ਕੋਈ ਚਰਚਾ ਹੋ ਸਕਦੀ ਹੈ?
ਦੇਖੋ, ਇਹਦੇ ਤੇ ਭਾਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਐਸਐਸਪੀ ਜਿਹੜੇ ਸੀਨੀਅਰ ਅਧਿਕਾਰੀ ਨੇ ਪੁਲਿਸ ਦੇ, ਉਹਨਾਂ ਨੂੰ ਬੁਲਾ ਕੇ ਮੀਟਿੰਗਾਂ ਕਰ ਰਹੇ ਨੇ, ਹਰੇਕ ਮੁੱਦੇ ਤੇ ਉਹ ਕਹਿੰਦੇ ਵੀ ਨੇੜਿਓਂ ਨਿਗਾਹ ਰੱਖਦੇ ਨੇ ਕੋਈ ਕ੍ਰਾਈਮ ਹੁੰਦਾ, ਪਰ ਇਹ ਕ੍ਰਾਈਮ ਵੈਸੇ ਤੇ ਪਿਛਲੇ ਸਮੇਂ ਤੋਂ ਚੱਲਦੇ ਆ ਰਹੇ ਨੇ। ਦੋ ਤਿੰਨ ਕ੍ਰਾਈਮ ਨੇ, ਉਹਨਾਂ ਤੋਂ ਪੰਜਾਬ ਦਾ ਇੱਕ ਇੱਕ ਬੰਦਾ ਬਹੁਤ ਦੁਖੀ ਔਰ ਖੌਫ 'ਚ ਹੈ, ਜਿਹਦੇ ਤੇ ਸੈਸ਼ਨ ਵਿੱਚ ਚਰਚਾ ਹੋਣੀ ਲਾਜ਼ਮੀ ਹੈ। ਇਹ ਨਹੀਂ ਵੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਦੀ ਸਰਕਾਰ ਹੈ ਤੇ ਉਹਦੇ ਲਈ ਉਹ ਦੋਸ਼ੀ ਨੇ। ਹਾਂ, ਉਹ ਜ਼ਿੰਮੇਵਾਰ ਨੇ ਵੀ ਉਹਨੂੰ ਠੱਲ ਪਾਉਣ, ਪਰ ਚਾਹੀਦਾ ਇਹ ਹੈ ਵੀ ਵਿਧਾਨ ਸਭਾ ਦੇ ਸੈਸ਼ਨ 'ਚ ਆਮ ਆਦਮੀ ਪਾਰਟੀ ਵੀ, ਕਾਂਗਰਸ ਵੀ, ਅਕਾਲੀ ਦਲ ਵੀ, ਬਹੁਜਨ ਸਮਾਜ ਪਾਰਟੀ ਵੀ, ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਵਿਧਾਇਕ ਹੈਗੇ ਨੇ, ਇਹਦੇ ਤੇ ਇੱਕ ਦੂਸ਼ਣ ਲਾਉਣ ਦੀ ਥਾਂ ਤੇ ਚਰਚਾ ਕਰਨ ਵੀ ਜਿਹੜਾ ਕ੍ਰਾਈਮ ਇਹ ਦੋ ਤਿੰਨ ਤਰ੍ਹਾਂ ਦਾ ਵੱਧ ਰਿਹਾ, ਉਹਨੂੰ ਕਿਵੇਂ ਕੰਟਰੋਲ ਕਰੀਏ। ਪਹਿਲਾ ਕ੍ਰਾਈਮ ਹੈ ਸਟਰੀਟ ਕ੍ਰਾਈਮ। ਸਟਰੀਟ ਕ੍ਰਾਈਮ ਇੰਨਾ ਸੀਰੀਅਸ ਕ੍ਰਾਈਮ ਹੈ। ਪਹਿਲੀ ਗੱਲ ਸੀਰੀਅਸ ਮੈਂ ਇਸ ਲਈ ਕਹਿੰਦਾ ਵੀ ਇਹ ਕ੍ਰਾਈਮ ਤੇ ਜਿਹੜਾ ਐਸਐਚਓ ਹੈ ਜਾਂ ਡੀਐਸਪੀ ਹੇਠਲੇ ਪੱਧਰ ਤੇ ਅਧਿਕਾਰੀ ਨੇ, ਉਹ ਇਹੋ ਜਿਹੇ ਕ੍ਰਾਈਮ ਤੇ ਪਰਦਾ ਪੋਚਾ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਫਾਰ ਐਗਜ਼ਾਮਪਲ, ਅੱਜ ਹੀ ਖਬਰ ਚੱਲ ਰਹੀ ਹੈ ਵੀ ਬੇਗੋਵਾਲ 'ਚ 45 ਮਿੰਟਾਂ 'ਚ ਝਪਟ ਮਾਰਾਂ ਨੇ ਤਿੰਨ ਜਨਾਨੀਆਂ ਨੂੰ ਲੁੱਟਿਆ। ਇੱਕ ਜਨਾਨੀ ਸਕੂਟੀ ਤੇ ਜਾ ਰਹੀ ਸੀ, ਉਹਦੇ ਮੂੰਹ ਤੇ ਸਪਰੇਅ ਪਾ ਕੇ ਉਹਦੀ ਚੇਨੀ ਖੋਹ ਲਈ। ਇੱਕ ਬਜ਼ੁਰਗ ਔਰਤ ਆਪਣੇ ਪਤੀ ਨਾਲ ਟੂ ਵੀਲਰ ਤੇ ਜਾ ਰਹੀ ਸੀ, ਉਹਦੀਆਂ ਵਾਲੀਆਂ ਝਪਟ ਲਈਆਂ, ਨਾਲੇ ਡਿੱਗੇ, ਨਾਲੇ ਉਹ ਜ਼ਖਮੀ ਹੋ ਗਏ। ਇਸੇ ਤਰ੍ਹਾਂ ਇੱਕ ਹੋਰ ਮਹਿਲਾ ਨਾਲੇ ਇਨਸੀਡੈਂਟ ਵਾਪਰੇ ਔਰ ਨਿੱਤ ਦਿਨ ਆਪਾਂ ਦੇਖਦੇ ਹਾਂ, ਵੀਡੀਓ ਆਉਂਦੀਆਂ ਨੇ, ਜਨਾਨੀ ਸਕੂਟੀ ਤੇ ਜਾ ਰਹੀ ਹੈ, ਇਦਾਂ ਝਪਟ ਰਹੇ ਨੇ, ਉਹ ਘੜੀਸਦੀ ਜਾ ਰਹੀ ਹੈ। ਇਹ ਕ੍ਰਾਈਮ ਬੜਾ ਸੀਰੀਅਸ ਹੈ, ਕਿਉਂਕਿ ਲੇਡੀ ਜਦੋਂ ਘਰੋਂ ਬਾਹਰ ਨਿਕਲਦੀ ਹੈ ਤੇ ਉਹਨੂੰ ਗੇਟ ਤੇ ਹੀ ਲੁਟੇਰੇ ਆ ਕੇ ਘੇਰ ਲੈਂਦੇ ਨੇ, ਇੱਕ ਖੌਫ ਹੈ। ਔਰ ਮੈਂ ਪੰਜਾਬ ਦੀ ਗੱਲ ਕਰ ਰਿਹਾ, ਚੰਡੀਗੜ੍ਹ ਦੇ ਵਿੱਚ ਗੱਲ ਕਰੀਏ ਤੇ ਚੰਡੀਗੜ੍ਹ 'ਚ ਜਦੋਂ ਮਹਿਲਾਵਾਂ ਸੈਰ ਕਰਨ ਜਾਂਦੀਆਂ ਨੇ ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਚੂੜੀਆਂ, ਚੇਨੀ ਜਾਂ ਵਾਲੀਆਂ ਲਾਹ ਕੇ ਜਾਈਏ। ਸੋ ਇਹ ਕ੍ਰਾਈਮ ਜਿਹੜਾ ਆ ਬੜਾ ਸੀਰੀਅਸ ਹੈ। ਛੋਟਾ ਛੋਟਾ ਪੈਟੀ ਕ੍ਰਾਈਮ ਹੀ ਹੋ ਰਿਹਾ, ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦੇ ਘਰ 'ਚ ਚੋਰੀ ਹੋ ਗਈ। ਹੁਣ ਜਿਹੜੀ ਮੈਂ ਗੱਲ ਕੀਤੀ ਸੀ ਵੀ ਇਹ ਕ੍ਰਾਈਮ ਕਿਉਂ ਸੀਰੀਅਸ ਹੈ, ਐਸਐਚਓ ਕੋਸ਼ਿਸ਼ ਕਰਦਾ ਵੀ ਜਦ ਇਹ ਛੋਟਾ ਕ੍ਰਾਈਮ ਹੈ, ਪੋਚਾ ਪਾਚੀ ਪਾ ਕੇ ਜਿਹੜਾ ਕੰਪਲੇਨੈਂਟ ਉਹਨੂੰ ਕਹਿੰਦਾ ਕੀ ਕਰੇਗਾ, ਕੋਰਟ ਧੱਕੇ ਖਾਣੇ ਪੈਣਗੇ, ਅਸੀਂ ਦੇਖਦੇ ਆ ਕਰਦੇ ਆ, ਉਹ FIR ਕਰਨ ਤੋਂ ਜਿਹੜਾ ਆ ਝਿਜਕਦਾ ਆ ਵੀ ਜੇ ਮੈਂ FIR ਕਰਤੀ ਤੇ ਫਿਰ ਪੈਂਡੈਂਸੀ ਪਤਾ ਲੱਗੇ ਵੀ ਇੰਨੇ ਕ੍ਰਾਈਮ ਹੋਏ ਆ ਤੇ ਇੰਨੇ ਜਿਹੜੇ ਆ ਉਹ ਸੋਲਵ ਨਹੀਂ ਹੋਏ। ਸੋ ਐਸਐਚਓ ਉਹਦੇ ਤੇ ਪੋਚਾ ਪਾਉਂਦਾ, ਔਰ ਜਿਹੜੇ ਕ੍ਰਾਈਮ ਕਰਨ ਵਾਲੇ ਨੇ ਝਪਟਮਾਰ, ਜਦੋਂ FIR ਦਰਜ ਨਹੀਂ ਹੋਊਗੀ ਤੇ ਉਹਨਾਂ ਨੂੰ ਉਤਸ਼ਾਹ ਮਿਲਦਾ ਵੀ ਸਾਨੂੰ ਤੇ ਪੁਲਿਸ ਨੇ ਫੜਿਆ ਹੀ ਨਹੀਂਗਾ। ਇਹ ਪੈਟੀ ਕ੍ਰਾਈਮ ਜਿਹੜਾ ਆ, ਸਟਰੀਟ ਕ੍ਰਾਈਮ ਹੈ, ਇਹਦੇ ਤੇ ਬਕਾਇਦਾ ਚਰਚਾ ਹੋਣੀ ਚਾਹੀਦੀ ਹੈ, ਦੂਸ਼ਣਬਾਜ਼ੀ ਤੋਂ ਬਿਨਾਂ ਚਰਚਾ ਹੋਣੀ ਚਾਹੀਦੀ ਹੈ ਤੇ ਇਹਦੇ ਲਈ ਕੋਈ ਹੱਲ ਕੱਢਣਾ ਚਾਹੀਦਾ।
ਜੀ।
ਦੂਸਰਾ ਜਿਹੜਾ ਕ੍ਰਾਈਮ ਹੈ ਉਹ ਨਵਾਂ ਨਵਾਂ ਉਪਜਿਆ, ਮਤਲਬ ਵੀ ਕੋਈ ਪੁਰਾਣਾ ਨਹੀਂਗਾ। ਜਿਹੜੇ ਨਸ਼ੇੜੀ ਨੇ, ਨਸ਼ੇੜੀ ਨਸ਼ੇ ਦੀ ਪੁੜੀ ਦਾ ਜਿਹੜਾ ਆ ਉਹ ਜੁਗਾੜ ਕਰਨ ਲਈ, ਇੱਕ ਤੇ ਜਿਵੇਂ ਪਹਿਲੋਂ ਗੱਲ ਕੀਤੀ ਵੀ ਮੋਸਟਲੀ ਜਿਹੜੇ ਆ ਝਪਟਾ ਮਾਰਦੇ ਨੇ ਨਸ਼ੇੜੀ ਹੁੰਦੇ ਨੇ।
ਹੂੰ
ਦੂਸਰਾ ਇੱਕ ਨਵੀਂ ਗੱਲ ਸਾਹਮਣੇ ਆ ਰਹੀ ਹੈ ਵੀ ਨਸ਼ੇੜੀਆਂ ਨੇ ਛੋਟੇ-ਛੋਟੇ ਗੈਂਗ ਬਣਾ ਲਏ ਨੇ।
ਹੂੰ
ਉਹ ਪਿੰਡਾਂ 'ਚ ਛੋਟੀਆਂ-ਛੋਟੀਆਂ ਪਰਚੂਨ ਦੀਆਂ ਦੁਕਾਨਾਂ 'ਚੋਂ ਵੀ ਫਰੌਤੀਆਂ ਲੈਣ ਲੱਗ ਪਏ ਨੇ।
ਹੂੰ
ਚਾਕੂ ਲੈ ਕੇ ਚੱਲ ਗਏ ਕਿਉਂਕਿ ਛੋਟੇ ਅਪਰਾਧੀ ਨੇ, ਜਾਂ ਕਿਸੇ ਹੋਰ ਢੰਗ ਨਾਲ ਡਰਾ ਕੇ ਤੇ ਉਹਨਾਂ ਕੋਲੋਂ ਮਹੀਨਾ ਵਸੂਲ ਰਹੇ ਨੇ। ਔਰ ਇਦਾਂ ਦੀ ਸਥਿਤੀ ਕਹਿੰਦੇ ਬਣ ਗਈ ਪਿੰਡਾਂ 'ਚ ਵੀ ਕਈ ਪਿੰਡਾਂ ਦੇ ਲੋਕ ਕਹਿੰਦੇ ਵੀ ਜੇ ਮੇਰੀ ਦੁਕਾਨ ਜਿਹੜੀ ਹੈ ਉੱਥੇ ਮੈਂ 5000 ਦਾ ਸਮਾਨ ਰੱਖਿਆ ਤੇ ਮੈਂ ਹੁਣ 10 ਦਾ ਨਹੀਂ ਰੱਖਣਾ, ਮੈਂ ਤਾਂ ਮਸਾਂ ਰੋਟੀ ਪਾਣੀ ਜੋਗਾ ਜੁਗਾੜ ਕਰਨਾ ਵੀ ਇੱਥੇ ਫਰੌਤੀਆਂ ਇੰਨੀਆਂ ਲਈਆਂ ਜਾ ਰਹੀਆਂ ਨੇ। ਔਰ ਇਸ ਤੋਂ ਅਗਲਾ ਕ੍ਰਾਈਮ ਜਿਹੜਾ ਆ, ਭਾਵੇਂ ਉਹਨੂੰ ਪੁਲਿਸ ਇਹ ਕਹਿੰਦੀ ਵੀ ਇਹ ਆਰਗੇਨਾਈਜ਼ ਕ੍ਰਾਈਮ ਨਹੀਂਗਾ, ਇਹ ਤੇ ਘਰੇਲੂ ਝਗੜਾ ਹੈ, ਜਿਵੇਂ ਇੱਕ NRI ਦਾ ਪਿਛਲੇ ਸਮੇਂ 'ਚ ਇਨਸੀਡੈਂਟ ਅੰਮ੍ਰਿਤਸਰ ਵਾਪਰਿਆ, ਭਾਵੇਂ ਘਰੇਲੂ ਝਗੜਾ ਸਾਹਮਣੇ ਆ ਗਿਆ, ਪਰ ਘਰੇਲੂ ਝਗੜੇ 'ਚ ਹਥਿਆਰ ਕਿੱਥੋਂ ਆ ਗਏ, ਨਜਾਇਜ਼ ਹਥਿਆਰ ਕਿੱਥੋਂ ਆ ਗਏ?
ਕਤਲ। ਬਿਲਕੁਲ।
ਦੂਸਰੀ ਗੱਲ, ਹਥਿਆਰ ਚਲਾਉਣ ਵਾਲੇ ਕਿੱਥੋਂ ਆ ਗਏ? ਉਹਨਾਂ ਨੇ ਭਾੜੇ ਤੇ ਹਥਿਆਰ ਚਲਾਉਣ ਵਾਲੇ ਜਿਹੜੇ ਕਿੱਥੋਂ ਹਾਇਰ ਕਰ ਲਏ? ਜੇ ਪੰਜਾਬ 'ਚ ਕੋਈ ਕਿਸੇ ਨੂੰ ਕਤਲ ਕਰਾਉਣ ਲਈ ਬੰਦੇ ਹਾਇਰ ਹੋ ਰਹੇ ਆ, ਬੰਦੇ ਕਿਰਾਏ ਤੇ ਮਿਲਦੇ ਨੇ, ਤੇ ਫਿਰ ਇਹ ਬੜਾ ਗੰਭੀਰ ਕ੍ਰਾਈਮ ਹੈ।
ਬਿਲਕੁਲ।
ਸੋ ਭਾਵੇਂ ਨਿੱਜੀ ਕ੍ਰਾਈਮ ਹੋ ਰਿਹਾ, ਪਿਛਲੇ ਸਮੇਂ 'ਚ ਆਪਾਂ ਦੇਖਿਆ ਜਿਹੜੇ ਕਹਿੰਦੇ ਘਰੇਲੂ ਕ੍ਰਾਈਮ ਹੈ, ਜੋ ਮਰਜ਼ੀ ਹੈ, ਪਰ ਉੱਥੇ ਹਥਿਆਰ ਕਿਵੇਂ ਚੱਲਦੇ ਨੇ, ਹਥਿਆਰ ਨਜਾਇਜ਼ ਆਉਂਦੇ ਕਿੱਥੋਂ ਨੇ?
ਹੂੰ ਆਉਂਦੇ।
ਸੋ ਇਹਦੇ ਤੇ ਤਿੰਨ ਮੁੱਦਿਆਂ ਤੇ ਜ਼ਰੂਰ ਵਿਧਾਨ ਸਭਾ ਦੇ ਸੈਸ਼ਨ 'ਚ ਚਰਚਾ ਹੋਣੀ ਚਾਹੀਦੀ ਹੈ। ਪੰਜਾਬ ਦਾ ਭਲਾ ਆ, ਕਿਉਂਕਿ ਇਹ ਜਿਹੜੇ ਤਿੰਨ ਕ੍ਰਾਈਮ ਇਹ ਦੱਸੇ ਆ, ਇਹ 24 ਘੰਟੇ ਪੰਜਾਬ ਦੇ ਲੋਕਾਂ ਦੇ ਉੱਪਰ ਖੌਫ ਦਾ ਜਿਹੜਾ ਮਾਹੌਲ ਬਣਾ ਕੇ ਬੈਠੇ ਨੇ।
ਜੀ ਤਰਲੋਚਨ ਜੀ, ਅੱਗੇ ਮੁੱਦੇ ਡਰੱਗ ਦੀ ਜੇਕਰ ਗੱਲ ਕਰ ਲਈਏ ਤਾਂ ਆਏ ਦਿਨ ਅਸੀਂ ਖਬਰਾਂ ਜਿੱਥੇ ਕ੍ਰਾਈਮ ਦੀਆਂ ਦੇ ਰਹੇ ਹਾਂ, ਉੱਥੇ ਦੂਜੇ ਪਾਸੇ ਡਰੱਗ ਦੇ ਮਾਮਲੇ ਲਗਾਤਾਰ ਦੇਖਣ ਨੂੰ ਮਿਲੇ ਨੇ। ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਅਸੀਂ ਸ਼ਿਕਾਇਤ ਦਿੰਦੇ ਹਾਂ, ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਖੁਦ ਸਟੇਜ ਦੇ ਉੱਤੇ ਕਿਹਾ ਜਾਂਦਾ ਕਿ ਅਜਿਹੇ ਹਾਲਾਤ ਪੰਜਾਬ ਦੇ ਵਿੱਚ ਹੈਗੇ ਨੇ ਕਿ ਜਦੋਂ ਕੰਪਲੇਂਟ ਕਿਸੇ ਦੇ ਵੱਲੋਂ ਦਿੱਤੀ ਜਾਂਦੀ ਹੈ ਕਿ ਇਹ ਬੰਦਾ ਨਸ਼ਾ ਕਰਦਾ, ਉਹਨੂੰ ਫੜਾਇਆ ਵੀ ਜਾਂਦਾ ਹੈ, ਉਹ ਬੰਦਾ ਬਾਅਦ ਦੇ ਵਿੱਚ ਸ਼ਿਕਾਇਤਕਰਤਾ ਘਰ ਪਹੁੰਚਦਾ ਹੈ, ਲੇਕਿਨ ਜਿਹਦੇ ਤੇ ਸ਼ਿਕਾਇਤ ਦਿੱਤੀ ਹੁੰਦੀ ਹੈ ਉਹ ਪਹਿਲਾਂ ਘਰ ਪਹੁੰਚ ਜਾਂਦਾ ਹੈ। ਤੇ ਇਹਦੇ ਤੇ ਵੀ ਠੱਲ ਪਾਉਣੀ ਚਾਹੀਦੀ ਹੈ। ਹਾਲਾਂਕਿ ਪੰਜਾਬ ਸਰਕਾਰ ਇਹਦੇ ਤੇ ਕੋਸ਼ਿਸ਼ ਵੀ ਕਰ ਰਹੀ ਹੈ, ਬੜੇ ਡਰੱਗ ਦੇ ਮਾਮਲਿਆਂ ਦੇ ਵਿੱਚ ਕਾਰਵਾਈ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਹਾਲੇ ਵੀ ਡਰੱਗ ਦੇ ਮਾਮਲੇ ਬੜੇ ਦੇਖਣ ਨੂੰ ਮਿਲ ਰਹੇ ਨੇ।
ਦੇਖੋ, ਪਿਛਲੇ ਸਮੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ SSP ਦੀ ਮੀਟਿੰਗ ਬੁਲਾਈ ਸੀ। ਉਹਨਾਂ ਨੇ ਦੋ ਗੱਲਾਂ ਕਹੀਆਂ ਸੀ, ਇੱਕ ਕਰਪਸ਼ਨ, ਇੱਕ ਡਰੱਗ, ਵੀ ਇਹ ਮੈਂ ਬਰਦਾਸ਼ਤ ਨਹੀਂ ਕਰਨੀ। ਉਹ ਪਿਛਲੇ ਦਿਨਾਂ 'ਚ ਮੁੱਖ ਮੰਤਰੀ ਨੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਜਿਹੜੀ ਹੈ ਸਪੈਸ਼ਲ ਇਹ ਬਣਾਈ ਹੈ, ਜਿਹਦੇ ਵਿੱਚ WhatsApp number ਵੀ ਦਿੱਤਾ ਹੈ, ਕਿੱਥੇ ਡਰੱਗ ਵਿਕ ਰਹੀ ਹੈ, ਕੌਣ ਵੇਚ ਰਿਹਾ, ਗੁਪਤ ਰੱਖਿਆ ਜਾਊਗਾ, ਉੱਥੇ ਜਾਣਕਾਰੀ ਜਿਹੜੀ ਦਿੱਤੀ ਜਾਵੇ। ਐਫਰਟਸ ਚੱਲ ਰਹੇ ਨੇ, ਪਰ ਡਰੱਗ ਦਾ ਕੋਹੜ ਜਿਹੜਾ ਆ ਇਹ ਲਗਾਤਾਰ ਵੱਧਦਾ ਜਾ ਰਿਹਾ ਹੈ। ਇਹਦੇ ਲਈ ਵੀ ਭਾਵੇਂ ਜ਼ਿੰਮੇਵਾਰੀ ਠੀਕ ਹੈ, ਭਾਵੇਂ ਅੱਜ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਕਿਸੇ ਵੇਲੇ ਬਾਦਲ ਦੀ ਸਰਕਾਰ ਸੀ, ਕਿਸੇ ਵੇਲੇ ਕੈਪਟਨ ਦੀ ਸਰਕਾਰ ਸੀ, ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ, ਪਰ ਵਿਰੋਧੀ ਧਿਰ ਦੀਆਂ ਵੀ ਬਰਾਬਰ ਦੀਆਂ ਜ਼ਿੰਮੇਵਾਰੀਆਂ ਨੇ। ਇਸ ਲਈ ਇਹ ਦੇਖੋ, ਕ੍ਰਾਈਮ ਬਾਰੇ ਆਮ ਪੁਲਿਸ ਅਧਿਕਾਰੀ ਇਹ ਗੱਲ ਕਹਿੰਦੇ ਨੇ ਵੀ ਡਰੱਗ ਦੇ ਮੁੱਦੇ ਤੇ ਜਦੋਂ ਅਸੀਂ ਕਿਸੇ ਨੂੰ ਫੜਦੇ ਹਾਂ, ਮੋਸਟਲੀ ਡਰੱਗ ਸਪਲਾਇਰ ਜਾਂ ਜਿਹੜਾ ਡਰੱਗ ਖਾਂਦਾ ਆ ਜਾਂ ਜਿਹੜੇ ਆ ਝਪਟਮਾਰ ਜਿਨ੍ਹਾਂ ਦੀ ਇਹ ਗੱਲ ਕਰ ਰਹੇ ਆ, ਮੋਸਟਲੀ ਇਹ ਨਸ਼ਾ ਲੈਂਦੇ ਨੇ। ਔਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਵੀ ਜਦੋਂ ਇਹਨਾਂ ਨੂੰ ਇਹ ਅਰੈਸਟ ਕਰਦੇ ਆ, ਇਹਨਾਂ ਦਾ ਰਿਮਾਂਡ ਲੈਂਦੇ, ਇਹਨਾਂ ਨੂੰ ਹਵਾਲਾਤ 'ਚ ਰੱਖਦੇ ਆ, ਤੇ ਇਹਨਾਂ ਦਾ ਜਦੋਂ ਨਸ਼ਾ ਟੁੱਟਦਾ ਤੇ ਸਾਨੂੰ ਡਰ ਲੱਗਦਾ ਵੀ ਕਿਤੇ ਮਰ ਨਾ ਜਾਣ, ਇਹ ਸਾਡੇ ਨਾਂ ਨਾ ਪੈ ਜਾਣ। ਸੋ ਇਦਾਂ ਦੀ ਸਿਚੁਏਸ਼ਨ ਵੀ ਹੈ। ਔਰ ਇਹਦੇ ਸਬੰਧ ਵਿੱਚ ਵੀ ਵਿਧਾਨ ਸਭਾ ਦੇ ਸੈਸ਼ਨ ਵਿੱਚ ਬਤੌਰ ਪੰਜਾਬੀ, ਭਾਵੇਂ ਉਹ ਸੱਤਾ ਧਿਰ ਦੇ ਨੇ, ਭਾਵੇਂ ਕਾਂਗਰਸ ਦੇ ਨੇ, ਬੀਜੇਪੀ ਦੇ ਨੇ, ਬਸਪਾ ਦਾ ਇੱਕ ਵਿਧਾਇਕ ਹੈ ਜਾਂ ਅਕਾਲੀ ਦਲ ਦੇ ਨੇ, ਉਹਨਾਂ ਨੂੰ ਇਹਦੇ ਤੇ ਮੰਥਨ ਕਰਨਾ ਚਾਹੀਦਾ ਵੀ ਡਰੱਗ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ, ਡਰੱਗ ਦੇ ਪ੍ਰਸਾਰ ਨੂੰ ਕਿਵੇਂ ਰੋਕਿਆ ਜਾਵੇ। ਪਿੰਡਾਂ 'ਚ ਕਈ ਥਾਵਾਂ ਤੇ ਕਮੇਟੀਆਂ ਵੀ ਬਣੀਆਂ ਨੇ ਵੀ ਉਹ ਕਮੇਟੀਆਂ ਨਾਲ ਕਿਵੇਂ ਸਰਕਾਰ ਕੋਆਰਡੀਨੇਟ ਕਰੇ, ਜਿਹੜੇ ਨਸ਼ਾ ਲੈਂਦੇ ਨੇ ਉਹਨਾਂ ਨੂੰ ਕਿਵੇਂ ਸਾਂਭਿਆ ਜਾਵੇ, ਕਿਵੇਂ ਨਿਖੇੜਿਆ ਜਾਵੇ ਨਸ਼ੇ ਨਾਲੋਂ। ਇਹਦੇ ਤੇ ਬਹੁਤ ਸੀਰੀਅਸ, ਬੜੇ ਸੰਜਮ ਨਾਲ ਚਰਚਾ ਹੋਣੀ ਚਾਹੀਦੀ, ਦੂਸ਼ਣਬਾਜ਼ੀ ਛੱਡ ਕੇ ਵੀ ਸਾਡੀ ਸਰਕਾਰ ਵੇਲੇ ਘਟਾਤਾ ਸੀ, ਤੁਹਾਡੀ ਸਰਕਾਰ ਵੇਲੇ ਵੱਧ ਗਿਆ। ਇਹ ਸਰਕਾਰਾਂ ਵਾਲੀਆਂ ਗੱਲਾਂ ਜਾਂ ਵਿਰੋਧੀਆਂ ਦੀਆਂ ਗੱਲਾਂ ਛੱਡਣ ਦੀ ਲੋੜ ਹੈ। ਔਰ ਇੱਥੇ ਪੰਜਾਬੀਅਤ, ਬਤੌਰ ਪੰਜਾਬੀ ਵਿਧਾਨ ਸਭਾ ਦੇ ਸੈਸ਼ਨ ਵਿੱਚ ਡਰੱਗ ਦੇ ਮੁੱਦੇ ਤੇ ਚਰਚਾ ਕਰਨ ਦੀ ਲੋੜ ਹੈ। ਜਿਹੜੀਆਂ ਵੀਡੀਓ ਅਸੀਂ ਡੇਲੀ ਦੇਖਦੇ ਹਾਂ, ਜਿਹੜੀਆਂ ਮਾਵਾਂ ਦੇ ਕੀਰਨੇ ਅਸੀਂ ਸੁਣਦੇ ਹਾਂ, ਕਈ ਇਦਾਂ ਦੀਆਂ ਖਬਰਾਂ ਸੁਣਦੇ ਹਾਂ ਵੀ ਨਸ਼ੇੜੀ ਨੇ ਮਾਂ ਨੂੰ ਮਾਰਤਾ, ਪਿਓ ਨੂੰ ਮਾਰਤਾ, ਨਸ਼ੇ ਲੈਣ ਲਈ, ਉੱਤੋਂ ਪੈਸੇ ਲੈਣ ਲਈ। ਇਹੋ ਜਿਹੀਆਂ ਖਬਰਾਂ ਨਾ ਆਉਣ, ਇਸ ਲਈ ਇਸ ਸੈਸ਼ਨ ਵਿੱਚ ਡਰੱਗ ਦੇ ਉੱਪਰ ਵਿਸ਼ੇਸ਼ ਚਰਚਾ ਕਰਨੀ ਚਾਹੀਦੀ ਹੈ।
ਜੀ ਤਰਲੋਚਨ ਜੀ, ਇਹ ਕਹਿ ਸਕਦੇ ਹੋ, ਤੁਸੀਂ ਅਕਸਰ ਇਸ ਤੇ ਚਰਚਾ ਕਰਦੇ ਹੁੰਦੇ ਹੋ, ਤੁਹਾਡੇ ਨਾਲ ਵੈਸੇ ਵੀ ਬੈਠੇ ਹੋਏ ਤੁਸੀਂ ਕਹਿੰਦੇ ਹੋ ਕਿ ਭਾਵੇਂ ਉਹ ਸਦਨ ਦੇ ਵਿੱਚ ਹੋਣ, ਸਾਡੇ ਇੱਥੋਂ ਭੇਜੇ ਗਏ parliment ਦੇ ਵਿੱਚ ਜਿਹੜੇ ਮੈਂਬਰ ਹੁੰਦੇ ਨੇ, ਜਾਂ ਫਿਰ ਜੇ ਅਸੀਂ ਵਿਧਾਨ ਸਭਾ ਦੀ ਇੱਥੇ ਪੰਜਾਬ 'ਚ ਗੱਲ ਕਰੀਏ, ਤਾਂ ਇੱਕ ਦੂਜੇ ਨੂੰ ਘੇਰਨ ਦੀ ਬਜਾਏ ਇਹਨਾਂ ਨੂੰ ਮਸਲੇ ਜਿਹੜੇ ਨੇ ਹੱਲ ਕਰਨੇ ਚਾਹੀਦੇ ਨੇ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ, ਭਾਵੇਂ ਸਦਨ ਦੀ ਗੱਲ ਹੋਵੇ, ਵਿਧਾਨ ਸਭਾ ਦੀ ਗੱਲ ਹੋਵੇ, ਇੱਕ ਦੂਜੇ ਨੂੰ ਘੇਰਿਆ ਜਾਂਦਾ ਹੈ ਕਿ ਇੰਜ ਲੱਗਦਾ ਤਸਵੀਰ ਦੇਖਣ ਨੂੰ ਕਿ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਿਤੇ ਸਿਰ ਜੋੜ ਕੇ ਮਸਲੇ ਹੱਲ ਕਰਨ ਦੀ ਗੱਲ ਘੱਟ ਹੁੰਦੀ ਹੈ।
ਦੇਖੋ, The summer news ਜਿਹੜਾ ਆ, ਉਹ ਪੂਰੀ ਜ਼ਿੰਮੇਵਾਰੀ ਨਾਲ ਇਹ ਯਤਨ ਕਰ ਰਿਹਾ ਵੀ ਪੰਜਾਬ ਦੇ ਮੁੱਦਿਆਂ ਤੇ ਜਿਹੜੇ ਸਿਆਸੀ ਲੀਡਰ ਨੇ ਉਹਨਾਂ ਨੂੰ ਸਿਰ ਜੋੜਨ ਲਈ ਜਿਹੜਾ ਪ੍ਰੇਰਿਤ ਕੀਤਾ ਜਾਵੇ। ਆਪਾਂ ਕਈ ਪ੍ਰੋਗਰਾਮ ਕੀਤੇ ਨੇ ਜਿਹੜੇ parliment 'ਚ ਸਾਡੇ 13 parliment ਮੈਂਬਰ ਗਏ ਨੇ, ਜਿਨ੍ਹਾਂ ਨੇ ਚੰਗੀ ਗੱਲ ਕੀਤੀ, ਆਪਾਂ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ, ਥਾਪੜਾ ਵੀ ਦਿੱਤਾ ਵੀ ਕਮਾਲ ਕਰ ਦਿੱਤੀ ਕੰਗ ਸਾਹਿਬ ਨੇ, ਕਮਾਲ ਕਰ ਦਿੱਤੀ ਮੀਤ ਸਾਹਿਬ ਨੇ, ਕਮਾਲ ਕਰ ਦਿੱਤੀ ਰਾਜਾ ਵੜਿੰਗ ਹੋਣਾਂ ਨੇ, ਚਰਨਜੀਤ ਚੰਨੀ ਹੋਣਾਂ ਦਾ ਵੀ ਜ਼ਿਕਰ ਹੀ ਕਰਦੇ ਰਹੇ ਹਾਂ, ਜਾਂ ਡਾਕਟਰ ਧਰਮਵੀਰ ਗਾਂਧੀ ਨੇ, ਜਿਹੜੇ ਜਿਹੜੇ ਬੋਲਦੇ ਨੇ, ਡਾਕਟਰ ਅਮਰ ਸਿੰਘ ਬੋਲੇ ਨੇ। ਔਰ ਸਾਡਾ ਉਹਨਾਂ ਨੂੰ ਇਹ ਅਪੀਲਾਂ ਦਲੀਲਾਂ ਵੀ ਇਹ ਕੀਤੀਆਂ ਵੀ ਜਦੋਂ ਉੱਥੇ parliment 'ਚ ਬੋਲਦੇ ਜੇ, ਜਦੋਂ ਪੰਜਾਬ ਦੇ ਆਪਣੇ ਵਿੱਤੀ ਸੰਕਟ ਦੀ ਆਉਂਦੀ ਹੈ, ਜਦੋਂ ਪੰਜਾਬ ਦੇ ਰੋਕੇ ਫੰਡਾਂ ਦੀ ਗੱਲ ਆਉਂਦੀ ਹੈ, ਤੇ ਇੱਕ ਸੁਰ ਹੋ ਕੇ ਉੱਥੇ ਤੁਸੀਂ ਆਵਾਜ਼ ਉਠਾਓ, ਪੰਜਾਬ ਦੀ ਬਤੌਰ ਪੰਜਾਬੀ ਆਵਾਜ਼ ਉਠਾਓ। ਤੇ ਜਿਹੜੇ ਆਪਾਂ ਇਹ ਚਾਰ ਮੁੱਦੇ ਡਿਸਕਸ ਕਰ ਰਹੇ ਹਾਂ, ਇਹ ਮੁੱਦੇ ਵੀ ਸਾਰੇ ਪੰਜਾਬੀਆਂ ਦੇ ਨੇ। ਇਹ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ ਨੇ, ਉਹਨਾਂ ਨਾਲ ਵੀ ਜੁੜਿਆ। ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਵੀ ਜੁੜਿਆ। ਇਹ ਜਿਹੜੇ ਸਪੀਕਰ ਸਾਹਿਬ ਇਹ ਸਾਰੀ ਪ੍ਰਕਿਰਿਆ ਨੂੰ ਚਲਾਉਂਦੇ ਨੇ, ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨਾਲ ਵੀ ਜੁੜਿਆ। 117 ਸਾਰੇ ਵਿਧਾਇਕਾਂ ਨਾਲ ਜੁੜਿਆ। ਤੇ ਜੇ ਕਿਤੇ ਸਿਰ ਜੋੜ ਕੇ ਮੰਥਨ ਕਰਨ, discussion ਕਰਨ, ਤੇ ਤੁਸੀਂ ਦੇਖੋ ਇਹਦਾ ਹੱਲ ਭਾਵੇਂ ਨਿਕਲੇ ਨਾ ਨਿਕਲੇ, ਜਿਹੜੇ 3 ਕਰੋੜ ਪੰਜਾਬੀ ਨੇ ਜਿਨ੍ਹਾਂ ਨੇ ਬੜੇ ਚਾਵਾਂ ਨਾਲ ਇਹਨਾਂ ਨੂੰ ਵੋਟਾਂ ਪਾ ਕੇ ਵਿਧਾਇਕ, ਮੰਤਰੀ, ਮੁੱਖ ਮੰਤਰੀ, ਸਪੀਕਰ ਬਣਾਇਆ, ਤੇ ਉਹਨਾਂ ਨੂੰ ਰਾਹਤ ਤੇ ਮਿਲੂਗੀ ਨਾ ਵੀ ਯਾਰ ਮੈਂ ਫਲਾਣੇ ਨੂੰ ਵੋਟ ਪਾਈ ਸੀ, ਉਹਨੇ ਡਰੱਗ ਦੀ ਗੱਲ ਕੀਤੀ ਹੈ, ਉਹਨੇ ਬੇਰੁਜ਼ਗਾਰੀ ਦੀ ਗੱਲ ਕੀਤੀ ਹੈ, ਉਹਨੇ ਅਮਨ ਤੇ ਕਾਨੂੰਨ ਦੀ ਗੱਲ ਕੀਤੀ, ਉਹਨੇ ਮੁਲਾਜ਼ਮਾਂ ਦੇ ਜਿਹੜੇ ਰੋਜ਼ ਚੀਕਾਂ ਨਿਕਲਦੀਆਂ ਉਹਨਾਂ ਦੀ ਗੱਲ ਕੀਤੀ ਹੈ। ਸੋ ਅਸੀਂ ਤੇ ਇਹ ਅਪੀਲ ਕਰਦੇ ਹਾਂ ਵੀ ਵਿਧਾਨ ਸਭਾ 'ਚ ਵੀ ਔਰ parliment ਵੀ, ਜਿੱਥੇ ਪੰਜਾਬ ਦੇ ਮੁੱਦੇ ਆਉਣ, ਪੰਜਾਬ ਦੇ ਦੁਖਾਂਤ ਆਉਣ, ਉੱਥੇ ਇਹਨਾਂ ਨੂੰ ਚਾਹੀਦਾ ਵੀ ਇਕਜੁੱਟ ਹੋ ਕੇ ਉੱਥੇ ਡਟ ਕੇ ਪਹਿਰਾ ਦੇਣ।
ਜੀ, ਅੱਗੇ ਤਰਲੋਚਨ ਜੀ, ਰੋਜ਼ਗਾਰ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਨੂੰ ਲੈ ਕੇ ਅਕਸਰ ਇਹ ਮੁੱਦਾ ਭਖਦਾ ਨਜ਼ਰ ਆਉਂਦਾ। ਹਾਲਾਂਕਿ ਮਾਨ ਸਰਕਾਰ ਲੋਕਾਂ ਨੂੰ ਜਿਹੜਾ ਜੋ ਨੌਜਵਾਨ ਨੇ ਉਹਨਾਂ ਨੂੰ ਨੌਕਰੀਆਂ ਵੀ ਦੇ ਰਹੀ ਹੈ, ਲੇਕਿਨ ਕੀ ਲੱਗਦਾ ਹੈ ਕਿ ਇਸ ਸੈਸ਼ਨ ਦੇ ਵਿੱਚ ਰੋਜ਼ਗਾਰ ਨੂੰ ਲੈ ਕੇ ਚਰਚਾ ਹੋ ਸਕਦੀ ਹੈ?
ਬਿਲਕੁਲ ਚਰਚਾ ਹੋਣੀ ਚਾਹੀਦੀ ਹੈ। ਦੇਖੋ, ਕ੍ਰਾਈਮ ਤੇ ਡਰੱਗ ਤੇ ਜਿਹੜਾ ਧੜਾ ਧੜ ਪ੍ਰਵਾਸ ਹੋ ਰਿਹਾ, ਇਹ ਤਿੰਨੇ ਮੁੱਦੇ ਜਿਹੜੇ ਨੇ ਇਹ ਬੇਰੁਜ਼ਗਾਰੀ ਨਾਲ ਜੁੜੇ ਨੇ। ਜੇ ਨੌਜਵਾਨਾਂ ਨੂੰ ਸਮੇਂ ਸਿਰ ਰੁਜ਼ਗਾਰ ਮਿਲ ਜੇ, ਨਾ ਉਹ ਡਰੱਗ ਦੇ ਰਾਹ ਪੈਣ, ਨਾ ਕ੍ਰਾਈਮ ਦੇ ਰਾਹ ਪੈਣ ਤੇ ਨਾ ਉਹ ਕੈਨੇਡਾ ਦੇ ਜਹਾਜ਼ ਤੇ ਚੜ੍ਹਨ। ਔਰ ਇਹ ਠੀਕ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਦੇ ਟਿਪਸ ਤੇ ਲਿਖਿਆ, ਉਹ ਹਰ ਬੋਲਦੇ ਨੇ ਵੀ ਮੈਂ 46,000 ਨੌਕਰੀਆਂ ਦੇ ਦਿੱਤੀਆਂ। ਸਰਕਾਰੀ ਨੌਕਰੀਆਂ ਜਿਹੜੀਆਂ 46,000 ਦੇਣੀਆਂ ਵੱਡੀ ਗੱਲ ਹੈ, ਪਰ ਕੀ 46,000 ਨੌਕਰੀਆਂ ਦੇ ਕੇ ਪੰਜਾਬ ਚੋਂ ਬੇਰੁਜ਼ਗਾਰੀ ਦੂਰ ਹੋ ਜੂਗੀ? ਨਹੀਂ ਹੋਊਗੀ।
ਸੋ ਬੇਰੁਜ਼ਗਾਰੀ ਨੂੰ ਦੂਰ ਕਰਨ ਲਈ ਜਿਹੜੇ ਪ੍ਰਾਈਵੇਟ ਅਦਾਰੇ ਨੇ, ਜਿਹੜੇ ਸਾਡੇ ਇੰਡਸਟਰੀ ਹੈ, ਉਹਨੂੰ ਅਪਗ੍ਰੇਡ ਕਰਨਾ ਪਊਗਾ, ਬਾਹਰੋਂ ਨਿਵੇਸ਼ ਕਰਵਾ ਕੇ ਇੱਥੇ ਉਦਯੋਗ ਲਵਾਉਣੇ ਪੈਣਗੇ, ਤਾਂ ਹੀ ਗੱਲ ਬਣੇਗੀ। ਔਰ ਸਭ ਤੋਂ ਵੱਡੀ ਗੱਲ, ਨੌਜਵਾਨਾਂ ਨੂੰ ਆਪਣੇ ਹੱਥੀਂ ਕਿਰਤ ਕਰਨ ਲਈ ਪ੍ਰੇਰਿਤ ਕਰਨਾ ਪਊਗਾ, ਨੌਜਵਾਨਾਂ ਨੂੰ ਸਕਿਲਡ ਕਰਨਾ ਪਊਗਾ। ਖਾਸ ਕਰਕੇ ਜਿਹੜੇ ਸਾਡੇ ਬੱਚੇ ITI ਪੜ੍ਹਦੇ ਨੇ, ਸਸਤੇ ਇੰਸਟੀਚਿਊਟ 'ਚ ਪੜ੍ਹਦੇ ਨੇ, ਬਹੁਤ ਸਕਿੱਲ ਹੈ ITI 'ਚ, ਇੰਨਾ ਵੱਡਾ ਸਕਿੱਲ ਹੈ, ਜੇ ਪੰਜਾਬ ਦਾ ਯੂਥ ਉਹਨੂੰ ਅਪਣਾ ਲੇ। ਪਰ ਇਹ ਹੈ ਵੀ ਉੱਥੇ ਮੋਸਟਲੀ ਹੱਥ ਹੱਥ ਨਾਲ ਕੰਮ ਕਰਨਾ ਪੈਂਦਾ ਹੈ, ਰੈਫਰੀਜਰੇਸ਼ਨ ਦਾ ਕੰਮ, ਇਲੈਕਟ੍ਰੀਸ਼ੀਅਨ ਦਾ ਕੋਰਸ, ਇਸੇ ਤਰ੍ਹਾਂ ਵੈਲਡਿੰਗ ਦਾ ਕੋਰਸ, ਇਹ ਸਾਰੇ ਜਿਹੜੇ ਨੇ ਬਹੁਤ ਕੰਮ ਨੇ। ਜੇ ਉਧਰਲੇ ਪਾਸੇ ਪ੍ਰੇਰਿਤ ਕੀਤਾ ਜਾਵੇ ਔਰ ਵਿਧਾਨ ਸਭਾ ਦੇ ਸੈਸ਼ਨ ਵਿੱਚ ਸਾਰੀਆਂ ਧਿਰਾਂ ਜੁੜ ਕੇ ਬੇਰੁਜ਼ਗਾਰੀ ਨੂੰ ਦੂਰ ਕਰਨ ਲਈ ਆਪੋ ਆਪਣੇ ਉੱਥੇ ਜਿਹੜੇ ਆ ਪ੍ਰਪੋਜ਼ਲ ਦੇਣ, ਤੇ ਉਹਦੇ ਵਿੱਚੋਂ ਕੁਛ ਨਾ ਕੁਛ ਨਿਕਲੂਗਾ। ਕੋਈ 1 ਲੱਖ ਰੁਜ਼ਗਾਰ ਹੀ ਕੱਢਦੇ ਨੇ 117 ਜਿਹੜੇ ਵਿਧਾਇਕ ਨੇ ਡਿਸਕਸ ਕਰਕੇ, ਤੇ ਬੜਾ ਪੰਜਾਬ ਦਾ ਪੁੰਨ ਹੋਵੇਗਾ। ਮੈਨੂੰ ਯਾਦ ਹੈ, ਮੈਂ ਉਦੋਂ ਪੰਜਾਬੀ ਟ੍ਰਿਬਿਊਨ ਚ ਸੀ, ਮੈਂ ਉਦੋਂ ਇੱਕ ਆਰਟੀਕਲ ਲਿਖਿਆ ਔਰ ਆਰਟੀਕਲ ਦਾ ਥੀਮ ਇਹ ਸੀ ਵੀ ਪੰਜਾਬ ਤੇ ਖਾਲੀ ਹੋ ਰਿਹਾ, ਉਹ ਬੇਰੁਜ਼ਗਾਰੀ ਕਰਕੇ, ਹੋਰ ਕਈ ਕਾਰਨ ਨੇ। ਤੇ ਮੈਨੂੰ ਇੱਕ ਸੱਜਣ ਦਾ ਅਗਲੇ ਦਿਨ ਆਰਟੀਕਲ ਪੜ੍ਹ ਕੇ ਫੋਨ ਆਇਆ, ਕਹਿੰਦਾ ਮੈਂ ਇੱਕ ਹੱਲ ਦੱਸਦਾ ਤਰਲੋਚਨ ਸਿੰਘ। ਮੈਂ ਕਿਹਾ ਦੱਸੋ। ਕਹਿੰਦੇ ਇੱਕ ਹੱਲ ਇਹ ਹੈ ਵੀ ਕੈਨੇਡਾ, ਅਮਰੀਕਾ ਤੇ ਹੋਰ ਦੇਸ਼ਾਂ ਵਾਂਗ ਜੇ ਪੰਜਾਬ ਵਿੱਚ, ਜੇ ਭਾਰਤ ਵਿੱਚ ਪ੍ਰਾਈਵੇਟ ਅਦਾਰਿਆਂ 'ਚ ਵੀ ਮਿਨੀਮਮ ਵੇਜ ਵਰਗ ਵਾਈਜ਼, ਜੇ ਕੋਈ ਇੰਜੀਨੀਅਰ ਹੈ, ਜੇ ਕੋਈ ਡਰਾਫਟਸਮੈਨ ਹੈ, ਜੇ ਕੋਈ ਵੈਲਡਰ ਹੈ, ਜੇ ਕੋਈ ਮੈਨੇਜਮੈਂਟ ਦੇ ਵਾਲੇ ਸੈਕਸ਼ਨ 'ਚ ਬੈਠਾ ਹੈ, ਤੇ ਮਿਨੀਮਮ ਵੇਜ ਇੰਨੀ ਨਿਰਧਾਰਤ ਕਰ ਦੇਣ ਵੀ ਉਹਨੂੰ ਜਿਊਣ ਜੋਗੀ ਰੋਟੀ ਮਿਲ ਜੇ ਤੇ ਉਹ ਪ੍ਰਵਾਸ ਹੀ ਨਾ ਕਰੇ ਤੇ ਬੇਰੁਜ਼ਗਾਰੀ ਵੀ ਦੂਰ ਹੋ ਜੇ। ਸੋ ਇਹੋ ਜਿਹੇ ਗੱਲਾਂ ਵੱਲ ਧਿਆਨ ਜਿਹੜੇ ਸਾਡੇ ਵਿਧਾਇਕ ਨੇ, ਦੇਖੋ ਜਿਹੜੇ ਵਿਧਾਇਕ ਚੁਣ ਕੇ ਆਏ ਨੇ, ਕੋਈ ਲਿਆਕਤ ਹੋਈ ਤਾਂ ਹੀ ਆਏ ਨਾ, ਜਿਹੜੇ ਮੰਤਰੀ ਬਣੇ ਨੇ ਜਾਂ ਹੋਰ ਉੱਚ ਅਹੁਦਿਆਂ ਤੇ ਬੈਠੇ ਨੇ। ਸੋ ਜੇ ਵਿਧਾਨ ਸਭਾ ਸੈਸ਼ਨ 'ਚ ਇਹ ਮੁੱਦਿਆਂ ਤੇ ਚਰਚਾ ਹੋ ਜੇ ਤੇ ਅਸੀਂ ਫਿਰ ਕਵਾਂਗੇ ਵੀ ਜਿਹੜਾ 1 ਲੱਖ 70 ਲੱਖ ਰੁਪਈਆ ਇੱਕ ਦਿਨ 'ਚ ਖਰਚ ਹੁੰਦਾ, ਉਹ ਬੜਾ ਸਸਤਾ ਆ। ਔਰ ਇਹ ਮਸਲੇ ਵਿਧਾਨ ਸਭਾ ਦੇ ਸੈਸ਼ਨ ਵਿੱਚ ਰਿੜਕਣ ਤੋਂ ਬਾਅਦ ਜੇ ਕਿਤੇ ਉਹਦੇ ਤੇ ਕਮੇਟੀਆਂ ਬਣ ਜਾਣ ਵੱਖ-ਵੱਖ ਧਿਰਾਂ ਦੇ ਆਧਾਰਿਤ ਤੇ ਉਹਦੇ ਤੇ ਕੰਮ ਹੋਣ ਲੱਗ ਪਏ, ਤੇ ਫਿਰ ਤਾਂ ਅਸੀਂ ਕਵਾਂਗੇ ਵੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਕਮਾਲ ਦਾ ਰਿਹਾ।